ਇੱਥੇ ਜਦੋਂ ਆਈ ਕੇਅਰ ਹੋਮ ਦੇ ਵੀਜ਼ੇ ਤੇ ਆਈ ਸੀ ਬਰਮਿੰਘਮ, ਤੇ ਉੱਥੇ ਉਹ ਕੰਪਨੀ ਨਹੀਂ ਸੀ, 25 ਲੱਖ ਦੀ ਠੱਗੀ ਵੱਜ ਗਈ।
ਹੂੰ। ਕੀ ਵੀ ਰਾਏ ਸਲਾਹ ਦੇਣਾ ਚਾਹੋਗੇ ਆਪਣੇ ਭੈਣ ਭਾਈਆਂ ਨੂੰ ਸਾਰਿਆਂ ਨੂੰ?
ਠੀਕ ਹੈ, ਆਪਣੇ ਦਮ ਤੇ ਚੈਕਿੰਗ ਕਰਕੇ ਆਉਣ, ਠੀਕ ਹੈ। ਜੇ ਸਟੱਡੀ ਵੀਜ਼ੇ ਤੇ ਆਏ ਹੋ ਤਾਂ ਫੀਸ ਉੱਧਰੋਂ ਹੀ ਭਰ ਕੇ ਆਓ, ਇੱਧਰ ਬਹੁਤ ਮੁਸ਼ਕਿਲ ਆ, ਇੱਧਰ ਗੁਜ਼ਾਰਾ ਹੀ ਹੁੰਦਾ ਬਸ ਆਹ ਟਾਈਮ।
ਹੂੰ।
ਆ ਤੂੰ ਕੀ ਕਰਦਾ? ਕੀ ਕਰਦਾ? ਕੈਂਚੀ ਨਾਲ ਵਾਲ ਕੱਟੀ ਜਾਂਦਾ।
ਫੀਸ ਨਹੀਂ ਕੱਢ ਹੁੰਦੀ, ਠੀਕ ਆ, ਤੇ ਫਿਰ ਉਹਨਾਂ ਨੂੰ ਪੜ੍ਹਾਈ ਛੱਡਣੀ ਪੈਂਦੀ ਆ।
ਹੂੰ। ਓਕੇ।
ਪੜ੍ਹਾਈ ਛੱਡਣ ਤੋਂ ਬਾਅਦ ਫਿਰ ਜਿਹੜੇ ਹਾਲਾਤ ਬਣਦੇ ਨੇ, ਠੀਕ ਆ, ਬਿਲਡਰਾਂ ਕੋਲ ਲੱਗਦੇ ਨੇ ਜਾਂ ਕਈ ਪੈਸੇ ਮਾਰ ਲੈਂਦੇ ਆ,
ਅੱਛਾ, ਬਿਲਡਰ ਵੀ ਪੈਸੇ ਮਾਰ ਲੈਂਦੇ ਆ, ਤੇਰੇ ਤਾਂ ਨਹੀਂ ਅਜੇ ਤੱਕ ਮਾਰੇ?
ਠੀਕ ਹੈ। ਮੇਰੇ ਨਾਲ ਇਹ ਕੇਸ ਹੋ ਚੁੱਕੇ ਨੇ, ਠੀਕ ਆ।
ਅੱਛਾ।
ਦਿਖਾ ਮਾਮੇ ਨੂੰ, ਤੂੰ ਕਿ ਮਾਮਾ ਇੱਥੇ ਮਾਰਾ ਉਹਨੇ।
ਕਿੱਤੇ ਜੱਟ ਮਾਰੀ ਓਏ?
ਹਾਂ ਦੇ।
ਬਾਕੀ ਜਿਨ੍ਹਾਂ ਦੇ ਮਰਦੇ ਆ ਉਹਨਾਂ ਨੇ ਰੈਂਟ ਦੇਣਾ ਹੁੰਦਾ ਅੱਗੇ, ਹਨਾ, ਹੋਰ ਕੁਝ ਕਰਨਾ ਹੁੰਦਾ, ਤੇ ਫਿਰ ਉਹ ਮਕਾਨ ਮਾਲਕ ਕਿਸੇ ਦੀ ਮਜਬੂਰੀ ਨਹੀਂ ਸਮਝਦੇ, ਉਹ ਫਿਰ ਯੂਜ਼ ਐਂਡ ਥਰੋ ਕਰ ਦਿੰਦੇ ਆ, ਠੀਕ ਹੈ।
ਹਾਂ ਹਾਂ ਹਾਂ। ਓਕੇ, ਵੀ ਘਰੋਂ ਬਾਹਰ ਕਰ ਦਿੰਦੇ ਆ ਉਹਨਾਂ।
ਹਾਂ, ਠੀਕ ਹੈ।
ਹਾਂਜੀ, ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਰਾਤ ਦੇ ਵੱਜ ਚੁੱਕੇ ਨੇ ਤਕਰੀਬਨ 10:18 ਕੁ ਮਿੰਟ ਹੋ ਚੁੱਕੇ ਨੇ ਤੇ ਰਾਤ ਦਾ ਸਫ਼ਰ ਅੱਜ ਆਪਾਂ ਫੇਰ ਸ਼ੁਰੂ ਕੀਤਾ ਤਾਂ ਜੋ ਕੋਈ ਲੋੜਵੰਦ ਮੁੰਡਾ ਜਾਂ ਕੁੜੀ ਮਿਲ ਸਕੇ ਆਪਾਂ ਨੂੰ ਤੇ ਆਪਾਂ ਜਿੰਨੀ ਵੀ ਹੋ ਸਕੀਏ ਉਹਦੀ ਮਦਦ ਕਰੀਏ ਤੇ ਉਹਦਾ ਜਿਹੜਾ ਦੁੱਖ ਸੁੱਖ ਆ ਉਹ ਆਪਾਂ ਜਾਣੀਏ। ਸੋ ਜੁੜੇ ਰਹੋ ਸਾਡੇ ਬਲੌਗ ਨਾਲ। ਅੱਜ ਆਪਾਂ ਫੇਰ ਆਏ ਆ ਕੁਆਲਿਟੀ ਫੂਡ ਕੋਲ ਹੀ, ਜਿੱਥੇ ਆਪਾਂ ਪਹਿਲਾਂ ਵੀਡੀਓ ਸ਼ੂਟ ਕੀਤੀ ਸੀ। ਲੈ ਕੇ ਆਏ ਆ ਬਾਈ ਉਹਨਾਂ ਨੂੰ, ਰਣਜੀਤ ਬਾਈ ਉਹਨਾਂ ਨੂੰ ਨਾਲ। ਹਜੇ ਪਰ ਬੰਦੇ ਆਪਣੇ ਬਹੁਤ ਘੱਟ ਆ ਜਿਹੜੇ ਆਏ ਨਹੀਂ ਹਜੇ। ਅਜੇ ਵੀ ਮੌਕਾ, ਵੀਡੀਓ ਦੇਖ ਕੇ ਤੁਸੀਂ ਆਪਣਾ ਮਨ ਬਦਲ ਸਕਦੇ ਹੋ, ਆਪਦਾ ਪੈਸਾ ਤੇ ਸਮਾਂ ਵੀ ਬਚਾ ਸਕਦੇ ਹੋ, ਕਿਉਂਕਿ ਇੱਥੇ ਕੰਮ ਦੀ ਇੰਨੀ ਕੁ ਜ਼ਿਆਦਾ ਤੰਗੀ ਆ ਚੁੱਕੀ ਆ ਜਿਹਦੇ ਕਰਕੇ ਬੰਦੇ ਤੋਂ ਰੈਂਟ ਨਹੀਂ ਨਿਕਲਦੇ ਤੇ ਬੰਦਾ ਘਰੋਂ ਬੇਘਰ ਹੋ ਜਾਂਦਾ। ਇਦੋਂ ਵਧੀਆ ਆਪਾਂ ਤੁਹਾਨੂੰ ਇੱਕ ਸਲਾਹ ਦੇਵਾਂਗੇ ਵੀ ਆਪਣੇ ਦੇਸ਼ ਦੇ ਵਿੱਚ ਰਹੋ, ਉੱਥੇ ਰਹਿ ਕੇ ਚਲੋ ਆਪਾਂ ਘੱਟ ਕਮਾ ਲਾਂਗੇ ਪਰ ਖਾਵਾਂਗੇ ਤਾਂ ਸਬਰ ਤੇ ਸਕੂਨ ਦੇ ਨਾਲ ਨਾ। ਹਾਂਜੀ, ਸੋ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਆਪਾਂ ਪਰਸੋਂ ਵੀਡੀਓ ਪਾਈ ਸੀ ਕੁਆਲਿਟੀ ਫੂਡ ਕੋਲੇ ਤੇ ਅੱਜ ਅਸੀਂ ਹੈਲਪ ਵਾਸਤੇ ਆਏ ਸੀਗੇ ਨਿਸ਼ਕਾਮ ਜਾਣੀ ਕਿ Sikh welfare and awareness team ਬੰਨੀ ਆ ਤੇ ਸਾਡੇ ਨਾਲ ਅੱਜ ਇੱਥੇ ਮਿਲੇ ਨੇ ਸਾਨੂੰ ਬਾਈ ਪ੍ਰਭਪ੍ਰੀਤ ਹੋਣੀ। ਤੇ ਕੀ ਹਾਲ ਆ ਜੀ? ਵਧੀਆ, ਠੀਕ ਠਾਕ। ਤੇ ਕਿਵੇਂ ਕੀ ਮਾਹੌਲ ਚੱਲ ਰਿਹਾ ਇਸ ਟਾਈਮ UK ਦੇ ਵਿੱਚ, ਤੁਸੀਂ ਕੀ ਕੀ ਦੇਖ ਰਹੇ ਹੋ? ਕਿੰਨਾ ਟਾਈਮ ਹੋ ਗਿਆ ਤੁਹਾਨੂੰ ਆਇਆਂ ਨੂੰ ਇੱਥੇ?
ਮੈਨੂੰ 1.5 ਸਾਲ ਹੋ ਗਿਆ ਇੱਥੇ, ਸਟੂਡੈਂਟ ਵੀਜ਼ੇ ਤੇ ਆਇਆ ਸੀਗਾ, ਤੇ ਪਰ ਕੋਈ ਇੱਥੇ ਆਇਆ ਸਟੂਡੈਂਟ ਵੀਜ਼ਾ ਲੈ ਕੇ, ਠੀਕ ਹੈ, ਤੇ ਫੀਸ ਨਹੀਂ ਕੱਢ ਹੁੰਦੀ, ਠੀਕ ਆ, ਤੇ ਫਿਰ ਉਹਨਾਂ ਨੂੰ ਪੜ੍ਹਾਈ ਛੱਡਣੀ ਪੈਂਦੀ ਆ।
1.5 ਸਾਲ ਹੋ ਗਏ। ਓਕੇ। ਹੂੰ ਹੂੰ ਹੂੰ। ਓਕੇ।
ਪੜ੍ਹਾਈ ਛੱਡਣ ਤੋਂ ਬਾਅਦ ਫਿਰ ਜਿਹੜੇ ਹਾਲਾਤ ਬਣਦੇ ਨੇ, ਠੀਕ ਆ, ਬਿਲਡਰਾਂ ਕੋਲ ਲੱਗਦੇ ਨੇ ਜਾਂ ਕਈ ਪੈਸੇ ਮਾਰ ਲੈਂਦੇ ਆ।
ਅੱਛਾ, ਬਿਲਡਰ ਵੀ ਪੈਸੇ ਮਾਰ ਲੈਂਦੇ ਆ?
ਹਾਂ, ਮਾਰਦੇ, ਕਿਉਂ ਨਹੀਂ ਮਾਰੇਗਾ, ਠੀਕ ਹੈ, ਠੀਕ ਹੈ।
ਅੱਛਾ, ਠੀਕ ਆ। ਤੇਰੇ ਤਾਂ ਨਹੀਂ ਅਜੇ ਤੱਕ ਮਾਰੇ?
ਮੇਰੇ ਨਾਲ ਇਹ ਕੇਸ ਹੋ ਚੁੱਕੇ ਨੇ, ਠੀਕ ਆ, ਪਰ ਉਹ ਨਿਕਲ ਚੁੱਕੇ ਆ ਸਾਰੀਆਂ ਗੱਲਾਂ ਚੋਂ, ਠੀਕ ਹੈ।
ਅੱਛਾ, ਠੀਕ। ਜਾਣੀ ਬਿਲਡਰ ਆਪਣੀ ਜਿਹੜੀ ਮਿਹਨਤ ਆ ਉਹ ਦਿੰਦੇ ਨਹੀਂ ਆਪਾਂ ਨੂੰ, ਹੈ?
ਹਾਂ,
ਬਹੁਤ ਮਾੜੀ ਗੱਲ ਆ ਇਹ ਤਾਂ ਵੈਸੇ ਨਾ।
ਸੋ ਇੱਦਾਂ ਹੋਇਆ, ਠੀਕ ਹੈ।
ਤੇ
ਸੋ ਤੇ ਅਗਲੀ ਗੱਲ ਜੇ ਕਹੀਏ, ਮੇਰੇ ਚਲ ਥੋੜੇ ਮਰੇ, ਠੀਕ ਹੈ, ਤੇ ਬਾਕੀ ਜਿਨ੍ਹਾਂ ਦੇ ਮਰਦੇ ਆ ਉਹਨਾਂ ਨੇ ਰੈਂਟ ਦੇਣਾ ਹੁੰਦਾ ਅੱਗੇ, ਹਨਾ, ਹੋਰ ਕੁਝ ਕਰਨਾ ਹੁੰਦਾ, ਤੇ ਫਿਰ ਉਹ ਮਕਾਨ ਮਾਲਕ ਕਿਸੇ ਦੀ ਮਜਬੂਰੀ ਨਹੀਂ ਸਮਝਦੇ, ਉਹ ਫਿਰ ਯੂਜ਼ ਐਂਡ ਥਰੋ ਕਰ ਦਿੰਦੇ ਆ, ਠੀਕ ਹੈ।
ਹੂੰ। ਹਾਂ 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 ਹਾਂ। ਓਕੇ, ਵੀ ਘਰੋਂ ਬਾਹਰ ਕੱਢ ਦਿੰਦੇ ਆ, ਉਹਨਾਂ ਦਾ ਸਮਾਨ ਬਾਹਰ ਕੱਢ ਦਿੰਦੇ ਆ, ਜੇ ਇੱਕ ਦਿਨ ਵੀ ਕਿਰਾਇਆ ਲੇਟ ਹੋ ਜਾਏ।
ਹਾਂ, ਠੀਕ ਹੈ। ਕਿਸੇ ਨਾਲ ਜੇ ਕੋਈ ਅਣਗਹਿਲੀ ਹੋ ਗਈ, ਮਤਲਬ ਸਰੀਰਕ ਪ੍ਰੋਬਲਮ ਹੋ ਗਈ, ਹਨਾ।
ਹੂੰ
ਸੈਵਨ ਕਿੰਗਸ ਮੁੰਡਾ ਮੈਨੂੰ ਮਿਲਿਆ, ਹਨਾ, ਮੈਂ ਮੈਕਡੋਨਲਡ ਬੈਠਾ ਸੀ ਰਾਤ ਨੂੰ, ਠੀਕ ਹੈ, ਆਪਣੀ ਪੜ੍ਹਾਈ ਕਰਦਾ ਸੀਗਾ, ਹਨਾ, ਕੁਛ ਲਿਖਦਾ ਸੀਗਾ, ਤੇ ਉਹ ਆਇਆ, ਕਹਿੰਦਾ ਵੀਰੇ ਮੈਨੂੰ 20 ਪਾਉਂਡ ਦੇ ਦੇ।
ਹੂੰ ਹੂੰ ਹੂੰ।
ਕਹਿੰਦਾ ਯਾਰ ਮੇਰੇ ਨਾਲ ਹਨਾ ਫ੍ਰੈਕਚਰ ਆ ਗਿਆ ਸੀਗਾ ਪੱਟ, ਲੱਤ 'ਚ, ਪੱਟ ਤੋਂ ਲੈ ਕੇ, ਤੇ ਕਹਿੰਦਾ ਉਹਦੇ ਕਰਕੇ ਮੇਰੇ ਤੋਂ ਕੰਮ ਤੇ ਨਹੀਂ ਜਾ ਹੋਇਆ 2 ਮਹੀਨੇ।
ਓਕੇ। ਹਾਂ।
ਕਹਿੰਦਾ ਮੈਕਡੋਨਲਡ ਵਾਲੇ ਮੈਨੂੰ ਸਾਂਭਦੇ ਕਿਉਂਕਿ ਇਹ ਰਾਤ ਨੂੰ 12:30 ਵਜੇ ਤੱਕ ਖੁੱਲ੍ਹਾ ਰਹਿੰਦਾ, ਤੇ ਕਹਿੰਦਾ ਫਿਰ ਮੈਨੂੰ ਘੁੰਮਣਾ ਪੈਂਦਾ ਇੱਥੇ। ਉਹ ਇੱਦਾਂ ਦੇ ਸੀਨ ਮੈਂ ਦੇਖੇ।
ਵੀ ਹੋਰ ਵੀ ਕੇਸ ਦੇਖੇ ਹੋਣਗੇ ਬਾਈ ਤੂੰ ਉੱਥੇ ਬਹੁਤ?
ਹਾਂ, ਇੱਕ ਵਾਰੀ ਮੈਂ ਆਪਣੇ ਐਲਿਜ਼ਾਬੈਥ ਲਾਈਨ 'ਚ ਬੈਠਾ ਸੀਗਾ, ਇਲਫਰਡ ਤੋਂ ਇਸ ਸਾਊਥ ਹਾਲ ਨੂੰ ਆ ਰਿਹਾ ਸੀਗਾ, ਤੇ ਉਹ ਮੁੰਡਾ ਮਿਲਿਆ ਮੈਨੂੰ।
ਅੱਛਾ। ਹਾਂ।
ਉਹ ਕਹਿੰਦਾ ਯਾਰ ਮੇਰੇ ਕੋਲ ਕੰਮ ਨਹੀਂ ਸੀਗਾ। ਉਹ ਹਿੰਦੂ ਫੈਮਿਲੀ ਤੋਂ ਬਿਲੋਂਗ ਕਰਦਾ ਸੀਗਾ, ਤੇ ਕਹਿੰਦਾ ਇਹ ਮੈਨੂੰ 3-4 ਮਹੀਨੇ ਹੋ ਚੁੱਕੇ ਨੇ ਇੱਦਾਂ, ਤੇ ਵੀ ਕੰਮ ਨਾ ਮਿਲਣ ਕਰਕੇ ਕਹਿੰਦਾ ਮੈਨੂੰ ਵੀ ਹੋਮਲੈਸ ਹੋਣਾ ਪੈ ਗਿਆ।
ਹੂੰ। ਓਕੇ ਓਕੇ।
ਉਹ ਵੀ, ਹਾਂ, ਉਹ ਵੀ ਸਟੂਡੈਂਟ, ਐਜ਼ ਅ ਸਟੂਡੈਂਟ ਆਇਆ ਸੀ ਇੱਥੇ, ਉਹ ਨਾਲੇ ਉਹ ਤਾਂ ਪੜ੍ਹਾਈ ਵੀ ਸਾਲ ਦੀ ਸੀਗੀ, ਠੀਕ ਹੈ।
ਜਾਣੀ ਹਾਲਾਤ ਮਾੜੇ ਹੀ ਆ ਇਸ ਟਾਈਮ। ਓਕੇ ਓਕੇ।
ਤੇ
ਜਾਣੀ ਕੰਮ ਕੁੰਮ ਘੱਟ ਆ ਹੈਂ।
ਕੰਮ ਘੱਟ ਆ, ਠੀਕ ਹੈ, ਬਾਕੀ ਕੋਸ਼ਿਸ਼ ਕਰੀ ਜਾਓ, ਕੰਮ ਮਿਲਦਾ। ਜੇ ਇੱਕ ਜਗ੍ਹਾ ਵੀ ਇਕੱਠੇ ਹੋਈ ਜਾਂਦੇ ਤਾਂ ਵੀ ਕੰਮ ਦੀ ਦਿੱਕਤ ਆਉਂਦੀ ਹੈ, ਠੀਕ ਹੈ।
ਤੇ ਜਿਹੜੇ ਆਪਣੇ ਬੰਦੇ ਉਧਰ, ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ ਜਿਹੜੇ ਉਤਾਵਲੇ ਹੋਏ ਵਾ ਵੀ ਅਸੀਂ ਬਾਹਰ ਜਾਣਾ, UK ਜਾਣਾ, ਜਿਨ੍ਹਾਂ ਦੇ ਮਨ 'ਚ ਕੀੜਾ ਜਿਹਾ ਨਹੀਂ ਹੁੰਦਾ ਇੱਕ, ਉਹਨਾਂ ਨੂੰ ਹੁਣ ਕੀ ਵੀ ਰਾਏ ਸਲਾਹ ਦੇਣਾ ਚਾਹੋਗੇ ਆਪਣੇ ਭੈਣ ਭਾਈਆਂ ਨੂੰ ਸਾਰਿਆਂ ਨੂੰ?
ਠੀਕ ਹੈ, ਆਪਣੇ ਦਮ ਤੇ ਚੈਕਿੰਗ ਕਰਕੇ ਆਉਣ, ਠੀਕ ਹੈ। ਜੇ ਸਟੱਡੀ ਵੀਜ਼ੇ ਤੇ ਆਏ ਹੋ ਤਾਂ ਫੀਸ ਉੱਧਰੋਂ ਹੀ ਭਰ ਕੇ ਆਓ। ਇੱਧਰ ਬਹੁਤ ਮੁਸ਼ਕਿਲ ਆ, ਇੱਧਰ ਗੁਜ਼ਾਰਾ ਹੀ ਹੁੰਦਾ ਬਸ ਆਹ ਟਾਈਮ ਜੇ ਤੁਸੀਂ ਸਟੂਡੈਂਟ ਆਉਣਾ।
ਹੂੰ ਹੂੰ।
ਤੇ ਜੇ ਤੁਹਾਨੂੰ ਕੋਈ ਇਹ ਕਹਿੰਦਾ ਵੀ ਹਨਾ ਤੁਸੀਂ ਵਰਕ ਵੀਜ਼ੇ ਤੇ ਜਾਓ ਵਿਦ ਫੈਮਿਲੀ, ਠੀਕ ਹੈ, 25 ਲੱਖ 30 ਲੱਖ ਲਾ ਕੇ ਆਉਂਦੇ ਨੇ ਕਈ, 35 ਲੱਖ ਵਾਲੇ ਮੇਰੇ ਮੂਹਰੇ ਆਏ ਨੇ, ਠੀਕ ਹੈ, ਠੀਕ ਹੈ, 35-35 ਲੱਖ ਵਾਲੇ, ਠੀਕ ਹੈ।
ਹਾਂ। ਅੱਛਾ, 35-35 ਲੱਖ ਆ। ਹਾਂ।
ਤੇ ਇੱਕ ਕੁੜੀ ਆਈ ਸੀ, ਠੀਕ ਹੈ, ਉਹਦਾ ਇੰਡੀਆ ਵਿੱਚ ਵੀ ਉਹਦੀ ਫੈਮਿਲੀ ਆ, ਠੀਕ ਹੈ।
ਓਕੇ।
ਇੱਥੇ ਜਦੋਂ ਆਈ ਕੇਅਰ ਹੋਮ ਦੇ ਵੀਜ਼ੇ ਤੇ ਆਈ ਸੀ ਬਰਮਿੰਘਮ, ਤੇ ਉੱਥੇ ਉਹ ਕੰਪਨੀ ਨਹੀਂ ਸੀ।
ਹੂੰ। ਅੱਛਾ, ਠੀਕ
ਕੰਪਨੀ ਜਿਹੜੇ ਐਡਰੈਸ ਤੇ ਗਈ ਉੱਥੇ ਉਹ ਕੰਪਨੀ ਹੈ ਹੀ ਨਹੀਂ ਸੀਗੀ। 25 ਲੱਖ ਦੀ ਠੱਗੀ ਵੱਜ ਗਈ।
ਠੀਕ ਆ।
ਸੋ ਇੱਕ ਐਗਜ਼ਾਮਪਲ ਆ ਵੀ ਹਨਾ ਤੁਸੀਂ ਉਧਰੋਂ ਆ ਜਾਂਦੇ ਹੋ ਪਰ ਇੱਥੇ ਉਹ ਕੰਪਨੀ ਨਹੀਂ ਹੁੰਦੀ।
ਹੂੰ।
ਜੇ ਕੰਪਨੀ ਹੁੰਦੀ ਆ ਤਾਂ ਸ਼ਿਫਟਾਂ ਨਹੀਂ ਮਿਲਦੀਆਂ। ਸੋ ਫਿਰ ਐਦਾਂ 3 ਮਹੀਨੇ ਬਾਅਦ ਫਿਰ ਤੁਸੀਂ ਇਲੀਗਲ ਹੋ ਜਾਂਦੇ ਹੋ, ਨਹੀਂ ਤਾਂ 3 ਮਹੀਨੇ ਤੁਹਾਨੂੰ ਫਿਰ ਸਪਾਂਸਰ ਲੈਣੀ ਪੈਂਦੀ ਹੈ, ਠੀਕ ਹੈ।
ਓਕੇ।
ਉਹਦੇ ਲਈ ਤੁਹਾਡੇ ਕੋਲ ਐਕਸਪੀਰੀਅੰਸ ਹੋਣਾ ਚਾਹੀਦਾ, ਨਹੀਂ 10-15 ਹਜ਼ਾਰ ਪਾਉਂਡ ਲੈਂਦੇ ਨੇ ਜਿਹੜੀ ਸਪਾਂਸਰ ਤੁਸੀਂ ਖਰੀਦਣੀ ਆ ਫਿਰ।
ਹੂੰ। ਅੱਛਾ, ਦੁਬਾਰਾ ਤੋਂ ਨਵੀਂ ਸਪਾਂਸਰ ਕਰਨਾ।
ਹਾਂ, ਦੁਬਾਰਾ ਤੋਂ ਨਵੀਂ ਸਪਾਂਸਰ, ਠੀਕ ਹੈ।
ਓਕੇ ਓਕੇ। ਯਾਨੀ ਕਿ ਜਿਹਨੇ ਵੀ ਆਉਣਾ ਵੀ ਪੂਰੀ।
ਪੂਰੀ ਆਪਣੇ ਦਮ ਤੇ ਚੈਕਿੰਗ ਕਰਕੇ ਆਵੇ ਕਿ ਮੈਨੂੰ ਸ਼ਿਫਟਾਂ ਮਿਲਣਗੀਆਂ।
ਹੂੰ
ਕੋਈ ਤੁਸੀਂ ਆਪਣੇ ਇੰਡੀਆ 6 ਮਹੀਨੇ ਲੈ ਕੇ ਸਕਿੱਲ ਸਿੱਖ ਲਓ, ਹਨਾ, ਤੇ ਉਹਦੇ ਵਿੱਚ ਤੁਸੀਂ ਕੋਈ ਸਰਟੀਫਿਕੇਟ ਬਣਵਾ ਲਓ, ਠੀਕ ਆ, ਫਿਰ ਤੁਹਾਨੂੰ ਕੰਮ ਆਊਗਾ, ਠੀਕ ਆ।
ਹੂੰ ਹੂੰ।
ਤੁਸੀਂ ਉਹਦੇ ਮੈਚ ਦੀ ਕੰਪਨੀ 'ਚ ਜਾਓ ਤੇ ਫਿਰ ਤੁਹਾਨੂੰ ਉਹ ਪ੍ਰੋਪਰਲੀ ਸ਼ਿਫਟਾਂ ਵੀ ਦਊ।
ਓਕੇ। ਹਾਂ ਹੁਣ।
ਜਿਵੇਂ ਜ਼ਾਰਾ ਵਾਲਿਆਂ ਨੇ ਖੋਲ੍ਹੇ ਸੀ ਪਿੱਛੇ ਜਿਹੇ ਆਪਣੇ ਸਪਾਂਸਰ, ਠੀਕ ਆ, ਜਿਨ੍ਹਾਂ ਨੇ ਸਪਾਂਸਰ ਲਈ ਉਹਨਾਂ ਨੂੰ ਸ਼ਿਫਟਾਂ ਮਿਲ ਰਹੀਆਂ ਨੇ।
ਹੂੰ ਹੂੰ। ਮੀਨਜ਼ ਕੋਈ ਨਾ ਕੋਈ ਆਪਣੇ ਕੋਲੇ ਗੁਣ ਹੋਣਾ ਚਾਹੀਦਾ, ਹਨਾ?
ਹਾਂ, ਇੱਕ ਕਿਸੇ ਨਾ ਕਿਸੇ ਸਕਿੱਲ 'ਚ ਬੰਦਾ ਮਾਹਰ ਹੋਣਾ ਚਾਹੀਦਾ, ਠੀਕ ਹੈ। ਮੇਰੇ 'ਚ ਨਹੀਂ ਸੀ, ਮੈਂ ਲੇਬਰ ਕੰਮ ਕੀਤਾ ਐਜ਼ ਅ ਲੇਬਰ, ਠੀਕ ਹੈ। ਸੋ ਹੁਣ ਮੈਂ ਪੇਂਟਰ ਹਾਂ, ਠੀਕ ਹੈ।
ਠੀਕ ਆ। ਯਾਨੀ ਕਿ ਤੁਹਾਡੇ ਵੀ ਪੈਸੇ ਪੂਸੇ ਪਹਿਲਾਂ ਮਾਰੇ ਆ।
ਸੋ ਐਦਾਂ ਪਹਿਲਾਂ ਹੋਇਆ, ਠੀਕ ਹੈ, ਪਰ ਮਹਾਰਾਜ ਨੇ ਮਿਹਰ ਕੀਤੀ ਹੈ, ਹੁਣ ਠੀਕ ਹੈ।
ਓਕੇ।
ਇਸ ਤਰ੍ਹਾਂ ਦੇ ਬਹੁਤ ਕੇਸ ਹੋਣਗੇ ਨਾ ਇੱਥੇ।
ਬਹੁਤ ਜ਼ਿਆਦਾ ਕੇਸ ਨੇ, ਠੀਕ ਹੈ। ਹਲੇ ਕੱਲ੍ਹ ਹੀ ਮੈਂ ਇੱਕ ਹੋਮਲੈਸ ਨੂੰ ਮਿਲ ਕੇ ਆਇਆ, ਠੀਕ ਹੈ।
ਓਕੇ।
ਮੈਂ ਆਪਣੇ ਕੰਮ ਤੋਂ ਹੀ ਆ ਰਿਹਾ ਸੀਗਾ, ਉਹ ਕਹਿੰਦਾ ਬਈ ਮੈਂ ਆਪਣੇ ਓਮਾਨ 18 ਸਾਲ ਲਾਏ ਨੇ, ਕਹਿੰਦਾ ਉੱਥੇ ਚੰਗਾ ਸੀਗਾ ਮੈਂ, ਤੇ ਪਰ ਕਹਿੰਦਾ ਜਦ ਮੈਂ ਇੱਥੇ ਆਇਆ ਤੇ ਕਹਿੰਦਾ ਐਤਕੀ ਮੇਰਾ ਕਹਿੰਦਾ ਕਪਲ ਆਏ ਸੀ ਆਪਣੀ ਘਰ ਵਾਲੀ, ਉਹਨਾਂ ਨੇ 2 ਮਹੀਨੇ ਬਾਅਦ ਭੇਜਤਾ ਸੀ, ਉਹ ਗੁਜਰਾਤ ਤੋਂ ਸੀ ਬੰਦਾ।
ਹੂੰ। ਓਕੇ। ਹੂੰ ਹੂੰ
ਤੇ ਉਹਨਾਂ ਦਾ ਰੈਂਟ ਪਤਾ ਕਿੰਨਾ ਸੀ?
ਹੂੰ।
ਜਿਹੜੇ ਰੈਂਟ ਵਾਲੇ ਬਹੁਤ ਤੰਗ ਕਰਦੇ ਆ, 1200 ਪਾਉਂਡ ਕਪਲ ਦਾ ਰੈਂਟ ਲਿਆ ਉਹਨਾਂ ਇਨ ਵੈਂਬਲੇ, ਬਿਨਾਂ ਚਾਈਲਡ, ਬਟ ਮੁੰਡਾ ਉਹਨਾਂ ਦਾ ਉੱਥੇ ਸੀ ਇੰਡੀਆ।
ਇੰਨਾ। ਓਕੇ।
ਤੇ ਸੋ ਉਹਨਾਂ ਨਾਲ ਵੀ ਬਹੁਤ ਬੁਰਾ ਹੋਇਆ, ਉਹਨਾਂ ਨੂੰ 4 ਮਹੀਨੇ ਹੋ ਗਏ ਭਟਕਦਿਆਂ ਨੂੰ ਰੈਂਟ।
ਹਾਂ, ਹੁਣ ਜਿਵੇਂ ਆਪਣੇ ਉਧਰ ਚੱਲ ਰਹੇ ਆ, ਕਹਿੰਦੇ ਆ ਹੋਮ ਕੇਅਰ ਜਿਹੜਾ ਤੁਸੀਂ ਵੀਜ਼ਾ ਕਿਹਾ ਨਾ, ਇਹਦੇ ਨਾਂ ਤੇ ਬਹੁਤ ਉਧਰ ਠੱਗੀਆਂ ਵੱਜ ਰਹੀਆਂ।
ਹਾਂ,
ਉਧਰੋਂ ਇੱਧਰ ਚੜਾ ਦਿੰਦੇ ਆ, ਇੱਧਰ ਆ ਕੇ ਫਿਰ ਕੰਮ ਨਹੀਂ ਮਿਲਦਾ, ਜਿਵੇਂ ਹੁਣ ਆਪਾਂ ਤੁਸੀਂ ਦੱਸਿਆ ਸਾਰਾ ਕੁਛ ਹਨਾ।
ਬਹੁਤ ਭੱਜ ਰਹੀਆਂ ਨੇ, ਬਿਲਕੁਲ
ਤੇ ਜਿਹਨੇ ਵੀ ਆਉਣਾ ਇੱਧਰ ਨੂੰ ਪੂਰੀ ਆਪਦੀ ਜਾਂਚ ਪੜਤਾਲ ਕਰਕੇ ਆਵੇ।
ਸਹੀ ਆ। ਜਿਹੜੀਆਂ ਵੀਡੀਓਜ਼ ਦੇਖਦੇ ਹੋ ਤੁਸੀਂ ਸੈਂਟਰਲ ਲੰਡਨ ਦੀਆਂ ਜਾਂ ਟਾਵਰ ਬ੍ਰਿਜ ਦੀਆਂ, ਤੁਸੀਂ ਵੈਸਟਮਿਨਸਟਰ ਦੀਆਂ ਦੇਖਦੇ ਹੋ ਹਨਾ, ਉਹ ਸਿਰਫ ਇੱਕ ਤੁਸੀਂ ਕਹਿ ਲਓ ਭਰਮ ਆ, ਭੁਲੇਖਾ, ਠੀਕ ਆ।
ਹਾਂ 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 ਹਾਂ
ਉਹ ਵੀਡੀਓਜ਼ ਨੂੰ ਦੇਖ ਕੇ ਤੁਸੀਂ ਇੱਥੇ ਆ ਜਾਂਦੇ ਹੋ, ਪਰ ਇੱਥੇ ਦੀ ਹਾਂ ਅਟਰੈਕਟਿਵ ਹੋ ਕੇ ਆ ਜਾਂਦੇ ਹੋ, ਠੀਕ ਆ, ਚੀਜ਼ ਅਟਰੈਕਟ ਕਰਦੀ ਆ, ਪਰ ਇੱਥੇ ਰਿਐਲਿਟੀ ਤੇ ਆਓ, ਕਮ ਟੂ ਦਾ ਰਿਐਲਿਟੀ।
ਹਾਂ ਹਾਂ ਹਾਂ, ਅਟਰੈਕਟਿਵ ਹੋ ਕੇ ਆ ਜਾਂਦੇ ਆ। ਹਾਂ ਹਾਂ ਹਾਂ, ਵੀ ਉਹੀ 10-15 ਸਕਿੰਟ ਦੀ ਰੀਲ ਦੇਖ ਕੇ ਨਾ ਬੰਦੇ ਅਟਰੈਕਟਿਵ ਹੋ ਕੇ ਇੱਧਰ ਨੂੰ ਆ ਜਾਂਦੇ ਆ, ਪਰ ਜਿਹੜੀ ਅਸਲ ਲਾਈਫ ਆ ਉਹ ਹੁਣ ਜਿਵੇਂ ਵੀਰ ਹੋਣਾਂ ਨੇ ਦੱਸਿਆ ਜਾਂ ਅਸੀਂ ਹੁਣ ਤੁਹਾਨੂੰ ਜਿਵੇਂ ਦਿਖਾਈ ਆ, ਇੱਧਰ ਆਹ ਕੁਛ ਚੱਲਦਾ।
ਹਾਂ ਹਾਂ, ਠੀਕ ਹੈ।
ਤੇ ਜਿਹਨੇ ਵੀ ਆਉਣਾ ਪਹਿਲਾਂ ਪੂਰੀ ਆਪਦੀ ਤਸੱਲੀ ਕਰਕੇ ਆਓ।
ਐਜ਼ ਅ ਪ੍ਰੂਫ ਮੇਰੇ ਕੋਲ ਵੀਡੀਓਜ਼ ਵੀ ਨੇ, ਮੈਂ ਸ਼ੋਅ ਕਰ ਸਕਦਾ ਵੀ ਕਿਵੇਂ ਲੋਕ ਟੈਂਟ ਲਾ ਕੇ ਸੁੱਤੇ ਪਏ ਨੇ, ਉਹ ਵੀ ਸੈਂਟਰਲ ਲੰਡਨ 'ਚ ਮੇਨ ਰੋਡ ਤੇ, Oxford Circus, Tottenham Court Road, tent ਲਾ ਕੇ ਜਿਹੜੇ ਗੋਰੇ ਵੀ ਸੁੱਤੇ ਨੇ।
ਹਾਂ। ਓਕੇ okay ਓਕੇ। ਅੱਛਾ, ਗੋਰੇ ਵੀ ਹੋਮਲੈਸ ਹੋਏ ਵੇ ਆ।
ਮੇਰੇ ਕੋਲ ਵੀਡੀਓਜ਼ ਪਈਆਂ ਨੇ।
ਚਲੋ ਠੀਕ ਹੈ ਜੀ, ਧੰਨਵਾਦ ਵੀਰੇ ਤੁਹਾਡਾ ਬਹੁਤ ਬਹੁਤ। ਤੇ UK ਦੇ ਜਿਹੜੇ ਤੁਸੀਂ ਤਾਜ਼ਾ ਹਾਲਾਤ ਦੱਸੇ ਆ। ਤੇ ਅਸੀਂ ਆਏ ਸੀਗੇ ਨਿਸ਼ਕਾਮ ਸਿੱਖ ਵੈਲਫੇਅਰ ਅਵੇਅਰਨੈਸ ਟੀਮ ਕੰਨੀਓ, ਸਵੈਟ ਕੰਨੀਓ, ਤੇ ਸਾਡੇ ਨਾਲ ਸਾਰੀ ਸਾਡੀ ਟੀਮ ਆ, ਬਾਈ ਹੁਣੀ ਰਣਦੀਪ ਹੁਣੀ ਤੇ ਬਾਈ ਪ੍ਰਿਤਪਾਲ ਹੁਣੀ, ਬਾਈ ਅੰਮ੍ਰਿਤਪਾਲ ਸਿੰਘ ਮਾਨ ਹੁਣੀ ਤੇ ਬਾਈ ਗੁਰਪ੍ਰੀਤ ਹੁਣੀ। ਤੇ ਧੰਨਵਾਦ ਤੁਹਾਡਾ ਸਾਰਿਆਂ ਦਾ, ਜਿਉਂਦੇ ਵਸਦੇ ਰਹੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਆਹ ਦੇਖ ਲਓ ਜੀ ਹਾਲ ਇੱਥੋਂ ਦੇ, UK ਦੇ ਹਾਲ ਦੇਖ ਲਓ। ਵੱਡੀਆਂ ਵੱਡੀਆਂ ਬਿਲਡਿੰਗਾਂ ਦੇਖਣ ਨੂੰ ਸੋਹਣੀਆਂ ਲੱਗਦੀਆਂ, ਪਰ ਜਿਹੜੀ ਅਸਲ ਸੱਚਾਈ ਆ ਉਹ ਦੇਖੋ ਤੁਸੀਂ।
Tottenham Court Road.
ਦੇਖ ਲਓ ਸੱਜਣੋ, ਕਿਵੇਂ ਆਪਾਂ ਆਪਣੇ ਬਣਾਏ ਹੋਏ ਘਰ ਪਿੰਡਾਂ 'ਚ ਜਾਂ ਸ਼ਹਿਰਾਂ 'ਚ ਛੱਡ ਛੱਡ ਕੇ ਇੱਧਰ ਨੂੰ ਭੱਜਦੇ ਹਾਂ ਅਤੇ ਇੱਥੇ ਫਿਰ ਆ ਕੇ ਕੰਮ ਨਹੀਂ ਮਿਲਦਾ, ਅਤੇ ਜਿਹਦੇ ਹਾਲਾਤ ਤੁਸੀਂ ਦੇਖਦੇ ਹੋ ਮੂਹਰੇ ਸੜਕਾਂ ਦੇ ਉੱਤੇ ਵਿਚਾਰੇ ਸ਼ੋਪਾਂ ਦੇ ਮੂਹਰੇ ਟੈਂਟ ਲਾਈ ਪਏ ਆ। ਅਤੇ ਮਗਰ ਮਾਂ ਕਹਿੰਦੀ ਹੋਣੀ ਆ, ਮੇਰਾ ਪੁੱਤ ਤਾਂ ਇੰਗਲੈਂਡ ਗਿਆ ਵਾ। ਉਹਨੂੰ ਭੋਲੀ ਨੂੰ ਵਿਚਾਰੀ ਨੂੰ ਕੀ ਪਤਾ ਉੱਥੇ ਵੀ ਮੇਰਾ ਪੁੱਤ ਉੱਧਰ ਕਿੰਨੀਆਂ ਤਕਲੀਫਾਂ ਦੇ ਵਿੱਚ ਘਰੋਂ ਬੇਘਰ ਹੋ ਕੇ ਰਹਿੰਦਾ। ਹੁਣ ਇੱਥੇ ਵੀ ਮਜਬੂਰੀਆਂ ਬਣ ਜਾਂਦੀਆਂ ਬੰਦੇ ਦੀਆਂ। ਬੰਦਾ ਇੱਕ ਤਾਂ ਡਰਦਾ ਫੋਨ ਨਹੀਂ ਲਾਉਂਦਾ ਵੀ ਟੈਨਸ਼ਨ ਲੈਣਗੇ, ਨਾ ਦੱਸ ਸਕਦਾ ਕਿਸੇ ਨੂੰ, ਹੈ ਨਾ।
ਸੱਜਣਾ ਵੇ ਸੱਜਣਾ, ਤੇਰੇ ਸ਼ਹਿਰ ਵਾਲੀ ਸਾਨੂੰ ਕਿੰਨੀ ਚੰਗੀ ਲੱਗਦੀ ਦੁਪਹਿਰ, ਕਿੰਨੀ ਸੋਹਣੀ ਲੱਗਦੀ ਦੁਪਹਿਰ। ਫਿਰ ਵੀ ਪਤਾ ਨਹੀਂ ਕਾਹਤੋਂ ਮੋਹ ਜਿਹਾ ਆਈ ਜਾਂਦਾ, ਭਾਵੇਂ ਸਾਡੇ ਸੜ ਗਏ ਨੇ ਪੈਰ, ਭਾਵੇਂ ਸਾਡੇ ਭੁੱਜ ਗਏ ਨੇ ਪੈਰ। ਉਹ ਸੱਜਣਾ ਵੇ ਸੱਜਣਾ ਵੇ ਸੱਜਣਾ।
ਆਰੇ ਮਾਮਾ ਭਾਣਜਾ ਲੱਗੇ ਹੋਏ।
ਅਰੇ ਤੇਰੀ ਤੋਂ ਖੜ ਜਾ। ਆ ਤੂੰ ਕੀ ਕਰਦਾ?
ਆ ਲੱਗੇ ਹੋਏ ਆਰੇ।
ਕੀ ਕਰਦਾ? ਕੈਂਚੀ ਨਾਲ ਬਾਲ ਕੱਟੀ ਜਾਂਦਾ। ਕੈਂਚੀ ਬਾਲ ਕੱਟਣਾ ਤੇਰੀ ਤੋਂ ਖੜ ਜਾ। ਪਹਿਲਾਂ ਤੂੰ ਚੱਲ ਟਰੰਪਲੀਨ ਚ। ਤੂੰ ਚੱਲ ਪਹਿਲਾਂ, ਮੈਂ ਨਹੀਂ ਜਾਣਾ, ਮੈਂ ਤਾਂ ਨਹੀਂ ਜਾਂਦਾ, ਮੈਂ ਨਹੀਂ ਜਾਂਦਾ। ਪਰੇਟ ਹੋਊ ਫਿਰ ਤੇਰੀ। ਓਏ ਖੜ ਜਾ ਓਏ, ਐ ਤਾਂ ਫਿਰ ਚਾਂਬਲਦਾ ਚਾਂਬਲਦਾ ਤੇਰੀ ਦੀ। ਉਹ ਬੱਜੂ ਇਹ। ਆਪਣੀ ਟਰੰਪਲੀਨ ਪਾਟ ਜੂ ਇਹਦੇ ਨਾਲ, ਇਹਨੂੰ ਰਹਿਣ ਦੇ। ਮੈਂ ਤੈਨੂੰ ਕਹੀ ਜਾਂਦਾ ਰਹਿਣ ਦੇ ਪਰੇ।
ਕਿੱਥੇ ਸੁੱਟਾ ਦਾ?
ਹੂੰ।
ਕਿੱਥੇ ਸੁੱਟਾ ਦਾ?
ਉਧਰ ਛੱਡਤਾ ਤਾਂ ਮੈਂ।
ਬਾਬਾ ਜੰਪ।
ਚੱਲ ਕਰ ਜੰਪ। ਉਹ ਦੇਖ ਕਿਉਂ ਚੋਬਰ ਹੈ।
ਇਹਦੇ ਸਕੂਲ ਪਤਾ ਕੀ ਹੁੰਦਾ ਆ? ਕੀ ਹੁੰਦਾ?
ਲਾੜੀ।
ਲੜਾਈ। ਕਿਵੇਂ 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 ਚੱਲ ਤੈਨੂੰ ਲੜਾਈ ਕਿਵੇਂ ਕੁੱਟਿਆ ਸੀਗਾ ਪੁੱਤ? ਮੇਰੀ ਗੱਲ ਸੁਣੀ, ਕਿਹਨੇ ਕਿਹਨੇ ਕੁੱਟਿਆ ਸੀਗਾ ਮੈਨੂੰ ਦੱਸ। ਫਿਰ ਤੂੰ ਉਹਨੂੰ ਵੱਢਿਆ ਸੀ ਮਾਰ ਕੇ?
ਹਾਂ।
ਫਿਰ ਤੂੰ ਕਿਵੇਂ ਛੱਡੇ ਉਹਦੇ ਥੱਪੜ?
ਦਸ ਦਿੱਤੇ।
ਇੱਥੇ ਸੱਟੇ? ਦਿਖਾ ਮਾਮੇ ਨੂੰ, ਤੂੰ ਕਿ ਮਾਮਾ ਇੱਥੇ ਮਾਰਾ ਉਹਨੇ।
ਕਿੱਥੇ ਜੱਟ ਮਾਰੀ ਓਏ?
ਆ ਦੇਖੋ।
ਆ ਦੇ।
ਹੂੰ, ਕਿਹਦੇ ਨਾਲ ਆਉਂਦਾ ਹੁੰਦਾ ਸੀ?
ਯਾ ਨਾਨੀ ਨਾਲ।
ਨਾਨੀ ਨਾਲ ਆਉਂਦਾ ਹੁੰਦਾ ਸੀ। ਉਹ ਦੂਜੀ ਉਹ ਲੈ ਬਿੱਲੀ ਆ ਗਈ, ਉਹ ਲੈ ਆ ਗਈ,
ਕਿਹੜੀ ਕਿਹੜੀ ਬਿੱਲੀ ਆਈ ਹੈ, ਦਿਖਾਈ। ਕਿੱਥੇ? ਉਹ ਆ ਗਈ। ਹਾਂ, ਉਹ ਫਿਰ ਬਿੱਲੀਆਂ ਕੋਲ ਹੀ ਆਈ ਇਹਨਾਂ ਕੋਲੇ।
ਏ ਉਹ ਚੱਕ।
ਉਹਨੂੰ ਇੱਧਰ ਸਮੈਲ ਆ ਗਈ।
ਹਾਂ, ਸਹੀ ਗੱਲ ਆ ਜੀ।